ਗੁਰਮੁਖ ਸਿੰਘ ਦਾ ਬਿਆਨ ਸੀਗਾ ਵੀ ਡਾਂਗਾ ਛੱਡੋ, ਗੋਲੀਆਂ ਵੀ ਵਰਨਗੀਆਂ ਇੱਥੇ। ਬੱਚੇ ਗੱਲ ਕਰਨ ਆ ਰਹੇ ਆ, ਗੋਲੀ ਮਾਰਨ ਵਾਲੀ ਕਿਹੜੀ ਗੱਲ ਆ? ਕਿ ਮੈਂ ਨਾਮ ਲੈ ਕੇ ਕਹਿਣਾ, ਮੇਰੇ ਤੋਂ ਵੀਡੀਓ ਪਾਈ ਆ, ਚੁੱਪ ਕਰ ਗਿਆ। ਜਦੋਂ ਮੈਂ ਦੁਬਾਰਾ ਕਿਹਾ ਵੀ ਹੁਣ ਬੋਲੋ ਹਾਂ, ਵੀ ਤੁਸੀਂ ਗੋਲੀਆਂ ਕਿੱਦਾਂ ਚਲਾ ਦੋਗੇ? ਆ ਬਿਆਨ ਦੇ ਰਹੇ ਆ DSP ਜੀ ਵੀ ਗੋਲੀ ਮਾਰਨਗੇ ਬੱਚਿਆਂ ਦੇ। ਉਹ ਇਹ ਕਹਿ ਰਹੇ ਆ ਵੀ ਜੇ ਤੁਸੀਂ ਵੀਸੀ ਨੂੰ ਮਿਲਣਾ ਡਾਂਗਾ ਖਾਣੀਆਂ, ਤੇ ਜੇ ਆ ਬਿੱਲ ਵਾਪਸ ਕਰਾਣੇ ਤੇ ਗੋਲੀਆਂ ਵੱਜੂਗੀਆਂ, ਵੀ ਮਤਲਬ ਆਹ ਯੂਨੀਵਰਸਿਟੀ ਦਾ ਹਾਲ ਆ। ਉਹ ਤਾਂ ਕਹਿ ਰਹੇ ਗੋਲੀ ਵੀ ਮਾਰਾਂਗੇ ਆਪਾਂ, ਕੋਈ ਗੱਲ ਨਹੀਂ ਫਿਰ।
ਪਰ ਸਰਕਾਰ ਤੇ ਤਾਨਾਸ਼ਾਹੀ ਯੂਨੀਵਰਸਿਟੀ ਦੀ ਅਥਾਰਟੀ ਸਾਨੂੰ ਇਹ ਮਜਬੂਰ ਕਰਦੀ ਪਈ ਹੈ ਵੀ ਆਪਾਂ ਡਾਂਗਾ ਚੁੱਕੀਏ। ਭੱਜਦਿਆਂ ਨੂੰ ਵਾਹਣ ਬਰਾਬਰ ਆ। ਜੇ ਹੁਣ ਕਿਸੇ ਵਿਦਿਆਰਥੀ ਤੇ ਕੋਈ ਮੁਲਾਜ਼ਮ ਜਾਂ ਕੋਈ ਯੂਨੀਵਰਸਿਟੀ ਦਾ ਅਥਾਰਟੀ ਦਾ ਬੰਦਾ ਹੱਥ ਚੱਕੂਗਾ ਤਾਂ ਉਹਨੂੰ ਜਵਾਬ ਉਸੇ ਬੋਲੀ 'ਚ ਦਿੱਤਾ ਜਾਊਗਾ। ਜਿਹੜੀ ਤੁਸੀਂ ਕਿਹਾ ਪਾਰਟੀ ਨਹੀਂ ਆਉਂਦੀ, ਉਹ ਕੁੱਤੀ ਚੋਰਾਂ ਨਾਲ ਰਲੀ ਹੋਈ ਹੈ ਜੀ। ਸਰਕਾਰ ਇਹਨਾਂ ਨੂੰ ਪੜ੍ਹਾਉਣ ਦੀ ਬਜਾਏ ਇਹਨਾਂ ਨੂੰ ਗੁੰਡਾਗਰਦੀ ਦੇ ਰਾਹ ਤੇ ਲੈ ਕੇ ਜਾਣਾ ਚਾਹੁੰਦੀ ਹੈ। ਉਹ ਕਹਿੰਦੇ ਹੁੰਦੇ ਨੇ ਵੀ ਅੱਕਿਆ ਬੰਦਾ ਫਿਰ ਹਥਿਆਰ ਚੁੱਕਦਾ, ਉਹ ਗੱਲ ਆ।
ਇੱਕ ਪੱਗ ਬੰਨੀ ਵਾਲਾ ਕਾਂਸਟੇਬਲ ਦੂਜੇ ਪੱਗ ਬੰਨੀ ਵਾਲੇ ਸਟੂਡੈਂਟ ਦੇ ਪੱਗ ਦੇ ਹੱਥ ਪਾ ਕੇ ਉਹਨਾਂ ਨੂੰ ਧੱਕੇ ਦੇ ਰਿਹਾ ਹੈਗਾ ਗਾ। ਆਪਾਂ ਗੱਲਾਂ ਸਿੱਖੀ ਦੀਆਂ ਕਰਦੇ ਹੈਗੇ ਆ।
ਪੰਜਾਬ ਯੂਨੀਵਰਸਿਟੀ ਦੇ ਵਿੱਚ ਮੌਜੂਦ ਆ। ਸੈਨੇਟ ਦੀਆਂ ਚੋਣਾਂ ਨੂੰ ਲੈ ਕੇ ਲਗਾਤਾਰ ਨੌਜਵਾਨ ਧਰਨਾ ਪ੍ਰਦਰਸ਼ਨ ਕਰ ਰਹੇ ਨੇ, ਵੀਸੀ ਦੇ ਦਫ਼ਤਰ ਦੇ ਬਾਹਰ ਬਿਲਕੁਲ ਬੈਠੇ ਹੋਏ ਨੇ, ਪਰ ਸੁਣਵਾਈ ਨਹੀਂ ਹੋ ਰਹੀ। ਕਾਫੀ ਸਮਾਂ ਬੀਤਦਾ ਜਾ ਰਿਹਾ ਹੈ, ਸਿਆਸਤਦਾਨ ਆ ਰਹੇ ਨੇ, ਪਰ ਅੱਜ ਇੱਕ ਗੱਲ ਵੱਖਰੀ ਹੋਈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਯੂਨੀਵਰਸਿਟੀ ਪਹੁੰਚੇ, ਨੌਜਵਾਨ ਖਿੜ ਗਏ, ਉਹਨਾਂ ਦੇ ਚਿਹਰੇ ਹੱਸਣ ਲੱਗ ਪਏ। ਇੱਕੋ ਦਮ ਉਹਨਾਂ ਨੂੰ ਲੱਗਿਆ ਕਿ ਪੰਜਾਬ ਦੇ ਮੁੱਖ ਮੰਤਰੀ ਅੱਜ ਆ ਰਹੇ ਨੇ, ਸਾਡੀ ਗੱਲਬਾਤ ਸੁਣਨਗੇ, ਪਰ ਅਜਿਹਾ ਨਹੀਂ ਹੋਇਆ, ਗੱਲਬਾਤ ਨਹੀਂ ਸੁਣੀ ਗਈ। ਨੌਜਵਾਨ ਅਗਰ ਭਗਵੰਤ ਮਾਨ ਸਾਹਿਬ ਕੋਲ ਗਏ, ਆਪਣੀ ਗੱਲ ਰੱਖਣ ਲਈ ਗਏ, ਅੱਗੋਂ ਜਿਹੜਾ ਚੰਡੀਗੜ੍ਹ ਪੁਲਿਸ ਨੇ ਡਾਂਗ ਵਰ੍ਹਾ ਦਿੱਤੀ। ਸਾਰਿਆਂ ਦੇ ਜਿਹੜੀਆਂ ਨੇ ਡਾਂਗਾਂ ਪਈਆਂ, ਲਾਸ਼ਾਂ ਤੱਕ ਪੈ ਗਈਆਂ, ਬਹੁਤ ਜਿਹੜੀ ਹੈ ਤਸਵੀਰ ਵੱਖਰੀ ਹੋ ਗਈ। ਮੈਂ ਭਾਈ ਜਸਵੰਤ ਸਿੰਘ ਖਾਲੜਾ ਦਾ ਜ਼ਿਕਰ ਕਰਾਂਗਾ ਕਿਉਂਕਿ ਰਿਮਲਜੋਤ ਬਾਈ ਇੱਥੋਂ ਖੜੇ ਹੋਏ ਨੇ ਸੱਤ ਤੋਂ। ਇਹ ਇੱਕ ਪਾਰਟੀ ਨਹੀਂ ਹੈਗੀ, ਸੋਈ ਤੋਂ ਵੀ ਨੇ ਬਈ, ਪੰਜਾਬ ਨਾਮਾ ਤੋਂ ਵੀ ਨੇ, ਸਾਹਿਬ ਬਾਈ ਨੇ, ਸੋਪੂ ਤੋਂ ਵੀ ਨੇ, ਇਹ ਸਾਰੇ ਇੱਥੇ ਖੜੇ ਹੋਏ ਨੇ। ਇੱਥੇ ਪਾਰਟੀਆਂ ਦੀ ਲੜਾਈ ਨਹੀਂ ਹੈਗੀ, ਇੱਥੇ ਲੜਾਈ ਹੈ ਕਿ ਜੋ ਨੌਜਵਾਨਾਂ ਦਾ ਹੱਕ ਹੈ ਉਹ ਮਿਲਣਾ ਚਾਹੀਦਾ, ਸੈਨੇਟ ਦੀਆਂ ਚੋਣਾਂ ਉਹ ਹੋਣੀਆਂ ਚਾਹੀਦੀਆਂ ਨੇ। ਜਸਵੰਤ ਸਿੰਘ ਖਾਲੜਾ ਉਹਨਾਂ ਨੇ ਇਹ ਨਹੀਂ ਦੇਖਿਆ ਕਿ ਕੋਈ ਧਰਮ ਦਾ ਬੰਦਾ ਕਿਸੇ ਹੋਰ ਧਰਮ ਦਾ, ਉਹਨਾਂ ਨੇ ਇਨਸਾਨੀਅਤ ਤੌਰ ਤੇ ਕੰਮ ਕੀਤਾ। ਅਸੀਂ ਗੱਲਬਾਤ ਕਰਾਂਗੇ ਕਿ ਅੱਜ ਪੰਜਾਬ ਦੇ ਮੁੱਖ ਮੰਤਰੀ ਇੱਥੇ ਪਹੁੰਚੇ, ਇਨਸਾਨੀਅਤ ਕਿੱਥੇ ਗਈ ਸੀਗੀ ਜਦੋਂ ਇਹਨਾਂ ਦੇ ਡਾਂਗਾ ਪੈ ਰਹੀਆਂ ਸੀਗੀਆਂ, ਕਿਸੇ ਨੇ ਕਿਉਂ ਨਹੀਂ ਜਿਹੜਾ ਇਹਨਾਂ ਵੱਲ ਦੇਖਿਆ। ਰਿਮਲ ਬਾਈ, ਅੱਜ ਡਾਂਗਾ ਪਈਆਂ, ਭਾਵੇਂ ਕੁੜੀਆਂ ਸੀਗੀਆਂ ਉੱਥੇ, ਲੇਡੀ ਕਾਂਸਟੇਬਲ ਨਹੀਂ ਸੀ ਕੋਈ ਵੀ, ਕੁੜੀਆਂ ਦੇ ਵੀ ਪਈਆਂ, ਬਾਈ ਸਾਹਿਬ ਦੇ ਵੀ ਨਿਸ਼ਾਨ ਪਏ ਹੋਏ ਨੇ, ਨੀਲ ਪਏ ਹੋਏ ਨੇ। ਇਹ ਕਿਉਂ ਅਜਿਹਾ ਵਤੀਰਾ ਕੀਤਾ ਗਿਆ? ਹਾਲਾਂਕਿ ਤੁਸੀਂ ਤਾਂ ਆਪਣਾ ਹੱਕ ਮੰਗ ਰਹੇ ਹੋ ਕਿ ਹੋਰ ਨੌਜਵਾਨਾਂ ਦਾ ਹੱਕ ਮੰਗ ਰਹੇ ਹੋ।
ਹਾਂਜੀ, ਇੱਕ ਨਾ ਇੱਕ ਤੇ ਇਹਦੇ 'ਚ ਮੈਂ ਗੱਲ ਕਲੀਅਰ ਕਰਦਾ ਵੀ ਧਰਨਾ ਜਿਹੜਾ ਮਾਰਚ ਸਾਡਾ ਸੀਗਾ ਉਹ ਵਾਈਸ ਚਾਂਸਲਰ ਦੇ ਖਿਲਾਫ ਸੀਗਾ, ਪੰਜਾਬ ਸਰਕਾਰ ਦੇ ਖਿਲਾਫ ਨਹੀਂ ਆ। ਇੱਕ ਤਾਂ ਕੱਲ੍ਹ ਸ਼ਾਮੀ ਸਾਡੀ ਐਜੂਕੇਸ਼ਨ ਮਿਨਿਸਟਰ ਨਾਲ ਮੀਟਿੰਗ ਹੋਈ, ਰਾਤ ਨੂੰ ਸੀ ਐਮ ਸਾਹਿਬ ਨੇ ਮਤਲਬ ਚਿੱਠੀ ਵੀ ਲਿਖੀ ਸੀਗੀ ਜਿਹੜੀ ਉਹ ਪਬਲਿਕ ਕੀਤੀ ਆ।
ਤੇ ਮਤਲਬ ਉਹਨਾਂ ਦੇ ਖਿਲਾਫ ਨਹੀਂ, ਪਰ ਜਿਹੜਾ ਪੱਚੀ ਦਿਨ ਹੋ ਗਏ ਅਸੀਂ ਇੱਥੇ ਬੈਠੇ ਆ, ਵਾਈਸ ਚਾਂਸਲਰ ਵੀ ਜਿਹੜੀ ਇੱਕ ਵਾਰ ਵੀ ਸਾਨੂੰ ਮਿਲਣ ਨਹੀਂ ਆਈ, ਔਰ ਉੱਤੋਂ ਦੀ ਜਿਹਨੇ ਕੱਲ੍ਹ ਬੜੇ ਖਚਰੇ ਹਾਸੇ 'ਚ ਬੱਚਿਆਂ ਦੇ ਖਿਲਾਫ ਬਿਆਨ ਦਿੱਤਾ ਸੀਗਾ ਵੀ ਉਹਨਾਂ ਦਾ ਤਾਂ ਮਸਲਾ ਨਹੀਂ ਬਣਦਾ, ਵੀ ਪੱਚੀ ਦਿਨ ਹੋ ਗਏ ਨੇ, ਵੀ ਤੁਸੀਂ ਇਹ ਲਾ ਲਓ ਵੀ ਪੱਚੀ ਦਿਨਾਂ 'ਚ ਉਹਨਾਂ ਕੋਲ ਮੀਟਿੰਗ ਦਾ ਸੁੱਝਿਆ ਨਹੀਂ, ਅੱਜ ਡਾਂਗਾ ਪਈਆਂ ਤੇ ਕਹਿੰਦੀ ਵੀ ਮੀਟਿੰਗ ਕਰਨ ਆ ਜਾਓ। ਵੀ ਵੀ ਅੱਜ ਜੇ ਅੱਜ ਵਾਈਸ ਚਾਂਸਲਰ ਨੂੰ ਜਿਹਦੀ ਐਗਜ਼ਿਸਟੈਂਸ ਬੱਚਿਆਂ ਕਰਕੇ ਆ, ਉਹਨੂੰ ਮਿਲਣ ਲਈ ਵੀ ਬੱਚਿਆਂ ਨੂੰ ਡਾਂਗਾਂ ਖਾਣੀਆਂ ਪੈ ਰਹੀਆਂ।
ਅਜਿਹਾ ਕਿਉਂ ਬਈ? ਜਿਵੇਂ ਸਾਹਿਬ ਨਾਲ ਹੋਇਆ, ਹੋਰਾਂ ਨੌਜਵਾਨਾਂ ਨਾਲ ਵੀ ਹੋਇਆ, ਕਈਆਂ ਨੇ ਦੱਸਤਾ, ਕਈਆਂ ਨੇ ਨਹੀਂ ਦੱਸਿਆ, ਚਲੋ ਕੋਈ ਗੱਲ ਨਹੀਂ ਵੀ ਇਸ ਚੀਜ਼ ਨੂੰ ਨੱਪ ਲੈਂਦੇ ਹਾਂ। ਡਾਂਗਾ ਹੱਲ ਹੈ ਜੇ ਡਾਂਗਾ ਪੈ ਰਹੀਆਂ ਨੌਜਵਾਨਾਂ ਦੇ?
ਮੈਂ ਤੇ ਜੀ ਜੇ ਉਹਨਾਂ ਦੀ ਸਾਈਕੀ ਦੱਸਾਂ, ਚੰਡੀਗੜ੍ਹ ਪੁਲਿਸ ਦੀ ਸਾਈਕੀ ਦੱਸਾਂ, ਤੇ ਗੁਰਮੁਖ ਸਿੰਘ ਦਾ ਬਿਆਨ ਸੀਗਾ ਵੀ ਡਾਂਗਾ ਛੱਡੋ ਗੋਲੀਆਂ ਵੀ ਵਰਨਗੀਆਂ ਇੱਥੇ।
DSP ਗੁਰਮੁਖ ਸਿੰਘ ਕਹਿੰਦਾ।
ਗੁਰਮੁਖ ਸਿੰਘ ਮੈਂ ਨਾਮ ਲੈ ਕੇ ਕਹਿਣਾ, ਮੇਰੇ ਤੋਂ ਵੀਡੀਓ ਪਾਈ ਆ, ਚੁੱਪ ਕਰ ਗਿਆ ਜਦੋਂ ਮੈਂ ਦੁਬਾਰਾ ਕਿਹਾ ਵੀ ਹੁਣ ਬੋਲੋ ਹਾਂ ਵੀ ਤੁਸੀਂ ਗੋਲੀਆਂ ਕਿੱਦਾਂ ਚਲਾ ਦੋਗੇ। ਉਹ ਇਹ ਕਹਿ ਰਹੇ ਆ ਵੀ ਜੇ ਤੁਸੀਂ ਵੀਸੀ ਨੂੰ ਮਿਲਣਾ ਡਾਂਗਾਂ ਖਾਣੀਆਂ, ਤੇ ਜੇ ਆ ਬਿੱਲ ਵਾਪਸ ਕਰਾਣੇ ਤੇ ਗੋਲੀਆਂ ਵੱਜੂਗੀਆਂ। ਵੀ ਮਤਲਬ ਆਹ ਯੂਨੀਵਰਸਿਟੀ ਦਾ ਹਾਲ ਆ ਵੀ ਆਹ ਜਿੰਨਾ ਤਾਮਾ ਜਾਮਾ ਤੁਸੀਂ ਆਹ ਵੇਖ ਰਹੇ ਹੋ ਨਾ, ਇਹ ਸਾਰਾ ਬੱਚਿਆਂ ਕਰਕੇ ਆ। ਔਰ ਵੀਸੀ ਦਾ ਐਡਾ ਦਿਮਾਗ ਖਰਾਬ ਆ, ਉਹਨੂੰ ਕਿਹਦੀ ਸ਼ੈ ਆ, ਸੰਗ ਦੀ ਆ, ਇਹਦੀ ਪ੍ਰੈਜ਼ੀਡੈਂਟ ਦੀ ਆ, ਵਾਈਸ ਪ੍ਰੈਜ਼ੀਡੈਂਟ ਦੀ ਆ, ਵੀ ਉਹ ਬੱਚਿਆਂ ਨੂੰ ਤਾਂ ਸਮਝ ਹੀ ਕੁਛ ਨਹੀਂ ਰਹੀ, ਜਿਹਦੇ ਕਰਕੇ ਇਹ ਸਾਰਾ ਤਾਮਾ ਜਾਮਾ ਆ। ਤੇ ਇਹ ਉਹ ਗੱਲ ਯਾਦ ਰੱਖਣ ਵੀ ਇਹ ਗੋਲੀਆਂ 'ਚੋਂ ਸੰਘਰਸ਼ ਨਿਕਲਦੇ ਹੁੰਦੇ, ਗੋਲੀਆਂ ਨਾਲ ਬੰਦੇ ਨਹੀਂ ਮੁੱਕਦੇ ਹੁੰਦੇ।
ਹੁਣ ਤੱਕ ਬਈ ਬਹੁਤ ਸਿਆਸਤਦਾਨ ਆਏ, ਤੁਹਾਡੇ ਧਰਨੇ ਨੂੰ ਸਾਥ ਮਿਲਦਾ ਰਿਹਾ, ਹੁਣ ਵੀ ਮਿਲ ਰਿਹਾ, ਅੱਗੇ ਵੀ ਆ ਰਹੇ ਨੇ। ਅੱਜ ਵੀ ਧਰਮਵੀਰ ਗਾਂਧੀ ਹੋਰਾਂ ਦਾ ਮੈਸੇਜ ਪਿਆ ਕਿ ਉਹ ਆ ਰਹੇ ਨੇ, ਪਰ ਪੰਜਾਬ ਦੇ ਮੁੱਖ ਮੰਤਰੀ ਤਾਂ ਤੁਹਾਡੀ ਯੂਨੀਵਰਸਿਟੀ ਪਹੁੰਚੇ ਸੀਗੇ, ਉਹਨਾਂ ਨੇ ਸਾਰ ਲਈ ਕਿ ਉਹਨਾਂ ਨੇ ਇੱਕ ਬਿਆਨ ਦਿੱਤਾ, ਮੈਂ ਧਿਆਨ ਦੇ ਵਿੱਚ ਆਇਆ ਕਿ ਅਸੀਂ ਸਟੈਂਡ ਪੂਰਾ ਰੱਖਾਂਗੇ। ਉਹ ਬਿਆਨ ਹੀ ਰਿਹਾ ਕਿ ਤੁਹਾਡੇ ਧਰਨੇ ਤੱਕ ਵੀ ਆਏ ਕਿ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ?
ਨਹੀਂ ਬਾਈ, ਪੰਜਾਬ ਯੂਨੀਵਰਸਿਟੀ ਆਏ ਸੀ, ਚਲੋ ਬਣਦਾ ਸੀ ਉਹਨਾਂ ਦੇ ਧਰਨੇ ਤੇ ਆਉਂਦੇ, ਸਮਰਥਨ ਦਿੰਦੇ। ਆਪਾਂ ਵੀ ਚਾਹੁੰਦੇ ਹਾਂ ਕਿ ਸਮਰਥਨ ਦੇਣ ਵੀ ਸਾਡੀ ਲੜਾਈ ਸੈਂਟਰ ਦੇ ਉਲਟਾ, ਪੰਜਾਬ ਦੀਆਂ ਜਿੰਨੀਆਂ ਵੀ ਧਿਰਾਂ ਆਪਾਂ ਇਕੱਠੇ ਹੋ ਕੇ ਉਹ ਲੜਾਈ ਨੂੰ ਲੜੀਏ। ਪਰ ਚਲੋ ਫਿਰ ਵੀ ਜਿੰਨਾ ਉਹਨਾਂ ਨੇ ਕਰਿਆ, ਚਾਹੇ ਚਿੱਠੀ ਲਿਖੀ ਆ, ਅੱਜ ਚਲੋ ਇੱਥੇ ਆਏ ਸੀ, ਇੱਥੇ ਆ ਕੇ ਵੀ ਉਹਨਾਂ ਨੇ ਗੱਲ ਕਰੀ ਆ ਕਿ ਯੂਨੀਵਰਸਿਟੀ ਤੇ ਦਾਅਵਾ ਨਹੀਂ ਛੱਡਾਂਗੇ ਆਪਾਂ। ਤਾਂ ਜਿਹੜੇ ਉਹਨਾਂ ਨੇ ਜਿੰਨਾ ਕੀਤਾ ਉਹਦੇ ਲਈ ਵੀ ਸ਼ਾਬਾਸ਼ ਆ। ਚਲੋ ਇਹ ਤੋਂ ਵੱਧ ਉਹਨਾਂ ਦਾ ਰੋਲ ਬਣਦਾ, ਉਹ ਵੀ ਨਿਭਾਉਣਾ ਚਾਹੀਦਾ। ਚਾਹੀਦਾ ਤਾਂ ਉਹਨਾਂ ਨੂੰ ਇਹ ਆ ਕਿ ਵਿਧਾਨ ਸਭਾ ਸੈਸ਼ਨ ਆ ਰਿਹਾ, ਉਹਦੇ 'ਚ ਮਤਾ ਪਾਉਣ ਕਿ ਪੰਜਾਬ ਯੂਨੀਵਰਸਿਟੀ ਦਾ ਦਰਜਾ ਉਹ ਇੰਟਰ ਸਟੇਟ ਕਾਰਪੋਰੇਟ ਬਾਡੀ ਕਿਉਂ ਰੱਖਿਆ ਗਿਆ। ਮਤਲਬ ਇੱਥੇ ਸਿਰਫ ਪੰਜਾਬ ਆ ਜਿਹੜੀ ਇੱਕ ਪਾਰਟੀ ਆ। ਪਹਿਲਾਂ ਹਰਿਆਣਾ ਪਾਰਟੀ ਹੁੰਦਾ ਸੀ, ਉਹਨਾਂ ਨੇ ਫੰਡਿੰਗ ਬੰਦ ਕਰਤੀ, ਕਾਲਜਾਂ ਦੀ ਐਫੀਲੀਏਸ਼ਨ ਉਹਨਾਂ ਦੀ ਬੰਦ ਹੋ ਗਈ। ਹੁਣ ਜਦੋਂ ਸਿਰਫ ਪੰਜਾਬ ਇੱਕੋ ਪਾਰਟੀ ਆ, ਤਾਂ ਪੰਜਾਬ ਨੂੰ ਇਹ ਯੂਨੀਵਰਸਿਟੀ ਸਟੇਟ ਯੂਨੀਵਰਸਿਟੀ ਬਤੌਰ ਮਿਲਣੀ ਚਾਹੀਦੀ ਆ ਤੇ ਇਹਦੇ ਤੋਂ ਉਹਨਾਂ ਨੂੰ ਮਤਾ ਪਾਉਣਾ ਚਾਹੀਦਾ। ਆਪਾਂ ਉਹਨਾਂ ਤੋਂ ਅੱਗੇ ਤੋਂ ਇਹ ਆਸ ਕਰਦੇ ਆ ਕਿ ਉਹ ਜਿੰਨਾ ਕੁ ਸਾਥ ਦੇ ਰਹੇ, ਸਾਥ ਨੂੰ ਹੋਰ ਵਧਾਉਣ ਤੇ ਸੈਂਟਰ ਸਰਕਾਰ ਜੋ ਲਗਾਤਾਰ ਪੰਜਾਬ ਦੇ ਸਾਰੇ ਹੱਕਾਂ ਤੇ ਡਾਕੇ ਮਾਰ ਰਹੀ ਆ, ਉਸ ਡਾਕਿਆਂ ਦੇ ਉਲਟ ਅਸੀਂ ਇਕੱਠੇ ਹੋ ਕੇ ਡਾਂਗ ਚੱਕੀਏ।
ਅੱਛਾ ਸਾਹਿਬ ਬਾਈ, ਤੁਸੀਂ ਦੱਸੋ, ਤੁਸੀਂ ਪ੍ਰੋਟੈਸਟ ਕਰਨ ਗਏ, ਤੁਸੀਂ ਕੁਛ ਹੱਥ ਦੇ ਵਿੱਚ ਹਥਿਆਰ ਸੀਗਾ ਤੁਹਾਡੇ ਜਾਂ ਕੋਈ ਗੋਲਾ ਜਾਂ ਕੋਈ ਬੰਦੂਕ ਇਸ ਤਰੀਕੇ ਦੀ ਚੀਜ਼ ਸੀਗੇ ਤੇ ਤੁਹਾਡੇ ਸਿੱਧੀਆਂ ਡਾਂਗਾਂ ਪੈਣ ਲੱਗੀਆਂ?
ਵੇਖੋ ਜੀ, ਇਹ ਸਟੇਟ ਦਾ ਪਹਿਲੋਂ ਹੀ ਬੜੇ ਚਿਰ ਦਾ ਇਹੀ ਵਰਤਾਰਾ ਰਿਹਾ ਵਾ ਕਿ ਕੋਈ ਵੀ ਜੇ ਕੋਈ ਸ਼ਾਂਤਮਈ ਆਪਣੀ ਗੱਲ ਕਰਦਾ ਵਾ ਜਾਂ ਕੋਈ ਆਪਣੀ ਗੱਲ ਚੁੱਕਦਾ ਜਾਂ ਕੋਈ ਆਪਣੇ ਹੱਕ ਦੀ ਮੰਗ ਕਰਦਾ ਵਾ, ਸਟੇਟ ਦਾ ਬੜੇ ਚਿਰ ਦਾ ਵਰਤਾਰਾ ਰਿਹਾ ਕਿ ਉਹਨੂੰ ਡਾਂਗਾਂ, ਗੋਲੀਆਂ ਤੇ ਸੋਟਿਆਂ ਨਾਲ ਹੀ ਮੋੜਿਆ ਗਿਆ।
ਹੁਣ ਜਿੱਦਾਂ ਪਹਿਲੋਂ ਵੀ ਅਸੀਂ ਇੱਕੀ ਬਾਈ ਤਰੀਕ ਦੇ ਇੱਥੇ ਬੈਠੇ ਆ, ਉਦੋਂ ਦਾ ਵੀਸੀ ਨੂੰ ਕੋਈ ਚੇਤਾ ਨਹੀਂ ਆਇਆ ਕਿ ਅਸੀਂ ਇਹਨਾਂ ਨਾਲ ਡਾਇਲਾਗ ਕਰਨਾ ਵਾ, ਵੀ ਸਾਡੇ ਨਾਲ ਗੱਲ ਕਰਨੀ ਆ ਜਾਂ ਕੁਝ ਕਰਨਾ ਵਾ। ਜਦੋਂ ਅਸੀਂ ਸ਼ਾਂਤਮਈ ਮਾਰਚ ਦੀ ਕਾਲ ਦਿੱਤੀ ਸੀ ਤੇ ਅਸੀਂ ਵੀਸੀ ਆਫਿਸ ਤੋਂ ਲੈ ਕੇ ਵੀਸੀ ਹੋਮ ਤੱਕ, ਜਦੋਂ ਸਾਨੂੰ ਪਤਾ ਲੱਗਾ ਵੀ ਵੀਸੀ ਹੋਮ ਤੇ ਕੋਈ ਹੋਣਾ ਹੀ ਨਹੀਂ ਆ, ਫਿਰ ਅਸੀਂ ਵੀਸੀ ਨਾਲ ਮੁਲਾਕਾਤ ਕਰਨ ਲਈ ਅਸੀਂ ਜਿੱਥੇ ਉਹ ਆਏ ਸੀਗੇ ਉੱਥੇ ਉਹਨਾਂ ਨਾਲ ਮੁਲਾਕਾਤ ਕਰਨ ਗਏ ਸੀਗੇ। ਸਾਡਾ ਬਿਲਕੁਲ ਸ਼ਾਂਤਮਈ ਜਿਹੜਾ ਮਾਰਚ ਸੀ ਉਹ ਚੱਲ ਰਿਹਾ ਸੀਗਾ ਤੇ ਉਸ ਤੋਂ ਬਾਅਦ ਜਦੋਂ ਸਟੂਸੀ ਅਸੀਂ ਪਾਰ ਕੀਤੀ ਆ ਤੇ ਚੰਡੀਗੜ੍ਹ ਪੁਲਿਸ ਨੇ ਆਪਣੀ ਦਰਿੰਦਗੀ ਵਿਖਾਉਂਦਿਆਂ ਹੋਇਆਂ ਉੱਥੇ ਬਿਲਕੁਲ ਨਾਕਾਬੰਦੀ ਕਰਤੀ ਵੀ ਉੱਥੇ ਘੇਰਾ ਪਾ ਲਿਆ ਸਾਨੂੰ। ਤੇ ਜਦੋਂ ਬੱਚਿਆਂ ਨੇ ਗਾਂਹ ਜਾਣ ਦੀ ਕੋਸ਼ਿਸ਼ ਕੀਤੀ ਆ ਤੇ ਉਹਨਾਂ ਨੂੰ ਡਾਂਗਾਂ ਵਿਖਾਈਆਂ ਗਈਆਂ, ਗਿੱਟਿਆਂ 'ਤੇ ਡਾਂਗਾਂ ਛੱਡੀਆਂ ਗਈਆਂ, ਮੌਰਾਂ 'ਤੇ ਛੱਡੀਆਂ ਗਈਆਂ, ਜਿਹੜੀਆਂ ਉਹਨਾਂ ਦੀਆਂ ਫਾਈਬਰ ਵਾਲੀਆਂ ਸਟਿਕਸ ਆ ਉਹ ਉਹਨਾਂ ਨੇ ਮਤਲਬ ਬੱਚਿਆਂ ਦੇ ਮਾਰੀਆਂ, ਮੇਰੇ ਮਾਰੀ ਆ, ਉਹ ਟੁੱਟ ਕੇ ਉਹਦੇ ਜਿਹੜੇ ਤਿੱਖੇ ਪੀਸ ਆ ਉਹ ਮੇਰੇ ਲੱਕ ਦੇ ਵਿੱਚ ਵੱਜੇ ਆ ਤੇ ਉੱਥੋਂ ਖੂਨ ਨਿਕਲਿਆ ਵਾ। ਤੇ ਇਹ ਇੱਥੋਂ ਆਪਾਂ ਨੂੰ ਮਤਲਬ ਸਟੇਟ ਦਾ ਜਿਹੜਾ ਮਤਲਬ ਇੱਕ ਕੰਟੀਨਿਊ ਵਰਤਾਰਾ ਜਿਹੜਾ ਉਹ ਦਿਖਦਾ ਵਾ, ਇਹ 'ਚ ਕੋਈ ਮਤਲਬ ਨਵੀਂ ਗੱਲ ਹੈ ਨਹੀਂ।
ਬਿਲਕੁਲ ਇਸ ਤਰੀਕੇ ਦਾ ਜਿਹੜਾ ਹਾਲ ਕੀਤਾ ਜਾ ਰਿਹਾ, ਤੁਸੀਂ ਸੋਈ ਤੋਂ ਹੋ, ਤੁਹਾਨੂੰ ਕੀ ਲੱਗਦਾ ਕਿ ਜਿਵੇਂ ਤੁਸੀਂ ਸਾਰੇ ਇਕੱਠੇ ਹੋਏ ਹੋ, ਤੁਸੀਂ ਇੱਕ ਪਾਰਟੀ ਬਾਜ਼ੀ ਦੇ ਨਾਲ ਨਹੀਂ ਚੱਲ ਰਹੇ, ਹਾਲਾਂਕਿ ਇੱਕ ਪਾਰਟੀ ਕਹਿੰਦੇ ਨਜ਼ਰ ਨਹੀਂ ਆ ਰਹੀ ਜੋ ਇੱਥੇ ਜਿਹਨੂੰ ਆਉਣਾ ਚਾਹੀਦਾ ਸੀਗਾ, ਤੁਹਾਨੂੰ ਕੀ ਲੱਗਦਾ ਕਿ ਜੇ ਬਾਕੀ ਸਿਆਸਤਦਾਨ ਆ ਰਹੇ ਨੇ ਤੇ ਪੰਜਾਬ ਦੇ ਮੁੱਖ ਮੰਤਰੀ ਇੱਥੇ ਪਹੁੰਚੇ ਸੀਗੇ, ਉਹ ਕਿਉਂ ਨਹੀਂ ਆਏ ਇੱਥੇ?
ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਇਹ ਸਾਰੇ ਵਿਦਿਆਰਥੀ ਹੈ, ਸਾਡੇ ਹੱਥਾਂ ਦੇ ਵਿੱਚ ਪੈਨ ਤੇ ਪੈਨਸਲਾਂ ਹੋਣੀਆਂ ਚਾਹੀਦੀਆਂ, ਪਰ ਸਰਕਾਰ ਤੇ ਤਾਨਾਸ਼ਾਹੀ ਯੂਨੀਵਰਸਿਟੀ ਦੀ ਅਥਾਰਟੀ ਸਾਨੂੰ ਇਹ ਮਜਬੂਰ ਕਰਦੀ ਪਈ ਹੈ ਵੀ ਆਪਾਂ ਡਾਂਗਾ ਚੁੱਕੀਏ, ਕਿਉਂਕਿ ਡਾਂਗ ਦਾ ਜਵਾਬ ਜਿਹੜਾ ਡਾਂਗ ਨਾਲ ਦਿੱਤਾ ਜਾਣਾ ਚਾਹੀਦਾ। ਦੂਜੀ ਗੱਲ ਜਿਹੜੀ ਮੈਂ ਤੁਹਾਨੂੰ ਕਹਿਣਾ ਚਾਹੂੰਗਾ ਕਿ ਜਿਹੜੀ ਤੁਸੀਂ ਕਿਹਾ ਪਾਰਟੀ ਨਹੀਂ ਆਉਂਦੀ, ਉਹ ਕੁੱਤੀ ਚੋਰਾਂ ਨਾਲ ਰਲੀ ਹੋਈ ਹੈ ਜੀ, ਉਹ ਗੱਲ ਆ। ਮੈਂ ਤੁਹਾਨੂੰ ਦੱਸਣਾ ਚਾਹੂੰਗਾ ਤੇ ਸਾਰੀ ਅਥਾਰਟੀ ਨੂੰ ਤੁਹਾਡੇ ਚੈਨਲ ਰਾਹੀਂ ਵੀ ਭੱਜਦਿਆਂ ਨੂੰ ਵਾਹਣ ਬਰਾਬਰ ਆ। ਜੇ ਹੁਣ ਕਿਸੇ ਵਿਦਿਆਰਥੀ ਤੇ ਕੋਈ ਮੁਲਾਜ਼ਮ ਜਾਂ ਕੋਈ ਯੂਨੀਵਰਸਿਟੀ ਦਾ ਅਥਾਰਟੀ ਦਾ ਬੰਦਾ ਹੱਥ ਚੱਕੂਗਾ ਤਾਂ ਉਹਨੂੰ ਜਵਾਬ ਉਸੇ ਬੋਲੀ 'ਚ ਦਿੱਤਾ ਜਾਊਗਾ।
ਜਿਸ ਤਰੀਕੇ ਨਾਲ ਜਿਵੇਂ ਰਿਮਲ ਬਾਈ ਕਹਿ ਰਿਹਾ ਕਿ DSP ਨੇ ਕਿਹਾ ਕਿ ਗੋਲੀਆਂ ਚੱਲ ਸਕਦੀਆਂ ਨੇ।
ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਇੱਕ ਬਾਈ ਸਾਹਿਬ ਦੇ ਆਹ ਸਾਡਾ ਵਿਦਿਆਰਥੀ ਆ ਦੋਸਤ, ਇਹਦੀ ਬਾਂਹ ਮੈਂ ਦਿਖਾਉਣਾ ਚਾਹੂੰਗਾ ਤੁਹਾਡੇ ਕੈਮਰੇ 'ਚ ਕਿ ਇਹਦੀ ਆ ਪਿੱਠ ਤੇ ਤੇ ਆ ਜ਼ੂਮ ਕਰਕੇ ਦਿਖਾਇਆ ਜਾਵੇ,
ਆ ਜਾਓ ਬਾਈ, ਆ ਸੁੱਜੀ ਪਈ ਹੈ ਬਾਂਹ। ਹਾਂ
ਅਰਮਾਨ ਭਿੰਡਰ ਹੈ ਇਹਦਾ ਨਾਂ, ਇਹ ਵਿਦਿਆਰਥੀ ਹੈ ਯੂਨੀਵਰਸਿਟੀ ਦਾ, ਐਮ ਏ ਦਾ, ਤੇ ਇਹਦੀ ਪਿੱਠ ਤੇ ਸਾਰੀ ਤੇ ਤੇ ਸਾਹਿਬ ਬਾਈ ਦੇ ਇੰਨੀ ਦਰਿੰਦਗੀ ਨਾਲ ਕੁੱਟਿਆ ਗਿਆ ਇਹਨਾਂ ਨੂੰ ਕਿ ਵਿਦਿਆਰਥੀ ਉਹ ਰੋਲ ਨਾ ਪਲੇ ਕਰਨ ਜੋ ਸਰਕਾਰ ਚਾਹੁੰਦੀ ਹੈ। ਸਰਕਾਰ ਇਹਨਾਂ ਨੂੰ ਪੜ੍ਹਾਉਣ ਦੀ ਬਜਾਏ ਇਹਨਾਂ ਨੂੰ ਗੁੰਡਾਗਰਦੀ ਦੇ ਰਾਹ ਤੇ ਲੈ ਕੇ ਜਾਣਾ ਚਾਹੁੰਦੀ ਹੈ। ਉਹ ਕਹਿੰਦੇ ਹੁੰਦੇ ਨੇ ਵੀ ਅੱਕਿਆ ਬੰਦਾ ਫਿਰ ਹਥਿਆਰ ਚੁੱਕਦਾ, ਉਹ ਗੱਲ ਆ ਵੀ ਵਿਦਿਆਰਥੀ ਇੱਥੇ ਪੜ੍ਹਨ ਆਏ ਆ, ਬਣ ਬਣ ਦੀ ਲੱਕੜ ਇੱਥੇ ਪੜ੍ਹਦੀ ਆ, ਉਹਨਾਂ ਨੂੰ ਕੇਵਲ ਪੜ੍ਹਨ ਦੇ ਰਸਤੇ ਪਾਇਆ ਜਾਵੇ, ਨਾ ਕਿ ਉਹਨਾਂ ਨੂੰ ਕਿਸੇ ਹੋਰ ਮਤਲਬ ਖਤਰਨਾਕ ਰਾਹ ਤੇ ਪਾਇਆ ਜਾਵੇ। ਇੱਥੇ ਸਾਰੇ ਵਿਦਿਆਰਥੀ ਪੜ੍ਹਨ ਆਉਂਦੇ ਆ, ਜੇ ਉਹਨਾਂ ਨੂੰ ਕੋਈ ਹੱਕ ਨਹੀਂ ਮਿਲਦਾ, ਮੈਨੂੰ ਇੱਥੇ ਪੜ੍ਹਦੇ ਨੂੰ ਪੰਜ ਸਾਲ ਹੋ ਗਏ, ਮੈਂ ਯੂਨੀਵਰਸਿਟੀ 'ਚ ਪੜ੍ਹਦਾ, ਤੇ ਮੈਂ ਅੱਜ ਤੱਕ ਇਹੀ ਵੇਖਿਆ ਕਿ ਜਿਹੜਾ ਵੀ ਇੱਥੇ ਵੀਸੀ ਆਇਆ, ਸਰਕਾਰ ਉਹਦੇ ਤੇ ਦਬਾਅ ਬਣਾ ਕੇ, ਉਹ ਦਬਾਅ 'ਚ ਆ ਕੇ ਕੋਈ ਵੀ ਚੀਜ਼ ਸਟੂਡੈਂਟ ਦੇ ਹੱਕ ਦੇ ਵਿੱਚ ਹੋਵੇ ਤਾਂ ਉਹਨੂੰ ਕੇਵਲ ਧਰਨੇ ਪ੍ਰਦਰਸ਼ਨ ਲਾ ਕੇ ਹੀ ਮਨਜ਼ੂਰ ਕਰਾਇਆ ਜਾਂਦਾ।
ਇਹ ਇਹ ਬਹੁਤ ਵੱਡਾ ਕੁਐਸਚਨ ਆ ਪੰਜਾਬ ਦੀ ਸਰਕਾਰ ਤੇ ਵੀ ਤੇ ਸੈਂਟਰ ਸਰਕਾਰ ਦੀ। ਅਕਸਰ ਨੂੰ ਵਿਦਿਆਰਥੀਆਂ ਦੇ ਜਿਹੜੀ ਪੱਖ ਦੀ ਚੀਜ਼ ਹੈ ਉਹ ਲੈਣ ਲਈ ਧਰਨੇ ਕਿਉਂ ਲਾਣੇ ਲਾਉਣੇ ਪੈਂਦੇ ਪਏ ਆ? ਇਹ ਸਾਡੇ ਮੰਤਰੀਆਂ ਨੂੰ, ਮੁੱਖ ਮੰਤਰੀ ਸਾਹਿਬ ਨੂੰ ਸੋਚਣਾ ਚਾਹੀਦਾ।
ਉਹ ਤਾਂ ਪੰਜਾਬ ਵਿਜ਼ਨ ਦੋ ਹਜ਼ਾਰ ਸੰਤਾਲੀ ਲੈ ਕੇ ਆ ਰਹੇ ਨੇ, ਸੰਤਾਲੀ ਤੱਕ ਦੀਆਂ ਗੱਲਾਂ ਕਰ ਰਹੇ ਨੇ ਕਿ ਅੱਗੇ ਕੀ ਹੋਣਾ।
ਮੈਂ ਤੁਹਾਨੂੰ ਦੱਸਣਾ ਚਾਹੂੰਗਾ,
ਫਿਰ ਤੁਹਾਨੂੰ ਕੀ ਲੱਗਦਾ ਕਿ ਭਵਿੱਖ ਜੇ ਨਾ ਬਚਿਆ, ਯੂਨੀਵਰਸਿਟੀ ਨਾ ਬਚੀ, ਫਿਰ ਸੰਤਾਲੀ ਤੱਕ ਦਾ ਕੀ ਜਾਏਗਾ?
ਕੇਵਲ ਜੁਮਲੇ ਹੈ ਜੀ, ਗੱਲਾਂ। ਇਹ ਬਦਲਾਅ ਜਿਹੜਾ ਕੱਲ੍ਹ ਹੋਇਆ ਨਾ, ਇਸੇ ਦਾ ਨਾਮ ਬਦਲਾਅ। ਜਿਵੇਂ ਟੀਚਰਾਂ ਨੂੰ ਕੁੱਟਿਆ ਗਿਆ, ਉਵੇਂ ਵਿਦਿਆਰਥੀਆਂ ਨੂੰ ਕੁੱਟਿਆ। ਕਿਉਂ? ਇੱਕ ਬਿਆਨ ਬਿਆਨ ਦੇ ਕੇ ਤੇ ਕਰਦੇ ਕੁਛ ਨਹੀਂ ਪਏ। ਅੱਜ ਜੇ ਮੈਂ ਗੱਲ ਕਰਾਂ ਪੰਜਾਬ ਦੇ ਵਿੱਚ ਇਨਫਰਾਸਟ੍ਰਕਚਰ ਦੀ, ਤਾਂ ਕੁਛ ਕਿਸੇ ਚੀਜ਼ ਤੇ ਕੋਈ ਕੰਮ ਨਹੀਂ ਕੀਤਾ ਜਾ ਰਿਹਾ। ਐਜੂਕੇਸ਼ਨ ਪਾਲਿਸੀ ਦੀ ਗੱਲ ਕਰ ਲਈਏ, ਕਿਸੇ ਵੀ ਚੀਜ਼ ਤੇ ਕੇਵਲ ਗੱਲਾਂ ਦੀ ਸਿਵਾਏ ਮੁੱਖ ਮੰਤਰੀ ਸਾਹਿਬ ਦਾ ਹੋਰ ਕੋਈ ਵੀ ਅਜੇ ਤੱਕ ਦਾ ਕੰਮ ਨਹੀਂ। ਇੱਥੇ ਹੋਸਟਲ ਦਾ ਵੀ ਜੇ ਕਹਿ ਲਈਏ, ਉਹ ਰੱਖ ਕੇ ਨੀਂਹ ਪੱਥਰ ਮੁੜ ਕੇ ਕੋਈ ਉੱਗ ਸੋਗੀ ਨਹੀਂ ਆਏ ਕੱਲ੍ਹ। ਤੇ ਕੋਈ ਵਿਦਿਆਰਥੀਆਂ ਦੇ ਹੱਕ 'ਚ ਬਿਆਨ ਤਾਂ ਦਿੰਦੇ, ਕੋਈ ਕਹਿੰਦੇ ਇੱਥੇ ਆ ਕੇ ਮੈਂ ਇੱਥੇ ਬੈਠੇ, ਸਾਰੇ ਵਿਦਿਆਰਥੀ ਇੱਥੇ ਬੈਠੇ ਰਹੇ। ਇੱਥੇ ਆਉਣ ਦਾ ਉਹਨਾਂ ਦਾ ਮਕਸਦ ਸੀ ਸੁਣਦੇ ਪੰਜਾਬ ਦੀ ਗੱਲ। ਇਹ ਯੂਨੀਵਰਸਿਟੀ ਤੇ ਕੇਵਲ ਤੇ ਕੇਵਲ ਪੰਜਾਬ ਦਾ ਹੱਕ ਆ। ਇਹ ਯੂਨੀਵਰਸਿਟੀ ਲਾਹੌਰ ਤੋਂ ਇੱਥੇ ਵਸਾਈ ਗਈ ਸੀ। ਪੰਜਾਬ ਦੇ ਪਿੰਡ ਉਜਾੜ ਕੇ ਇਹ ਪੱਥਰਾਂ ਦਾ ਸ਼ਹਿਰ ਵਸਾਇਆ ਗਿਆ ਸੀ। ਉਸੇ ਜਗ੍ਹਾ ਤੇ ਸਥਿਤ ਇਹ ਯੂਨੀਵਰਸਿਟੀ ਬਣਾਈ।
ਹੂੰ ਬਿਲਕੁਲ। ਤਾਂ ਇਹ ਯੂਨੀਵਰਸਿਟੀ ਦੀ ਵੀ ਲੜਾਈ ਹੈ ਤੇ ਨਾਲ ਦੀ ਨਾਲ ਚੋਣਾਂ ਨੂੰ ਲੈ ਕੇ ਬਈ ਜਿਸ ਤਰੀਕੇ ਨਾਲ ਬਈ ਹੋਰਾਂ ਨੇ ਸਾਰਿਆਂ ਨੇ ਵਿਚਾਰ ਦਿੱਤੇ ਨੇ, ਤੁਹਾਨੂੰ ਕੀ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਛੇਤੀ ਸੁਣਵਾਈ ਹੋ ਜਾਏਗੀ? ਛੇਤੀ ਤੁਹਾਡੇ ਨਾਲ ਜਿਵੇਂ ਹੁਣ ਕਹਿ ਰਹੇ ਕਿ ਮੀਟਿੰਗ ਕਰ ਲਓ, ਉਸ ਦੇ ਵਿੱਚ ਸਿੱਟਾ ਨਿਕਲ ਜਾਏਗਾ ਕਿ ਸੈਨੇਟ ਦੀਆਂ ਚੋਣਾਂ ਹੋ ਜਾਣਗੀਆਂ ਜਾਂ ਫਿਰ ਭਾਰੀ ਉਸ ਪਾਸੇ ਤੋਂ ਦੂਜੀ ਪਾਰਟੀ ਹੋ ਸਕਦੀ ਹੈ?
ਦੇਖੋ ਜੀ, ਜੇ ਇਹਨਾਂ ਦਾ ਸੁਣਨ ਦਾ ਮਨ ਕਰਦਾ ਹੁੰਦਾ ਨਾ, ਤਾਂ ਅੱਜ ਬੱਚਿਆਂ ਤੇ ਡਾਂਗਾਂ ਨਹੀਂ ਵਰਨੀਆਂ ਸੀਗੀਆਂ। ਵੀ ਸੀ ਮੈਮ ਦੇ ਘਰ ਦੇ ਕਚਾਣ ਵਾਸਤੇ ਅਸੀਂ ਜਦੋਂ ਮਾਰਚ ਦਾ ਐਲਾਨ ਕੀਤਾ ਹੈਗਾ, ਬੰਦੇ ਨੂੰ ਇੰਨੀ ਸ਼ਰਮ ਆਉਂਦੀ ਹੁੰਦੀ ਆ ਵੀ ਮਾਰਚ ਐਲਾਨ ਕਰ ਦਿੱਤੀ ਗਈ ਹੈ, ਸਾਡੇ ਘਰ ਅੱਗੇ ਆਉਣਗੇ ਇੱਥੇ ਆ ਕੇ, ਉਦੋਂ ਤਾਂ ਡਾਇਲੋਗ ਦੀ ਗੱਲ ਕਰ ਸਕਦੇ ਸੀਗੇ। ਪਰ ਵੀ ਸੀ ਮੈਮ ਕੀ ਕਹਿੰਦੇ ਆ, ਵਿਚਾਰੇ ਟੀਚਰ ਪਾ ਕੇ ਕਹਿੰਦੇ ਆ ਵੀ ਸਾਡੇ ਉੱਥੇ ਬੱਚੇ ਰਹਿੰਦੇ ਹੈਗੇ ਆ, ਫੈਮਿਲੀ ਰਹਿੰਦੇ ਆ, ਉਹ ਡਿਸਟਰਬ ਹੋਣਗੇ, ਤੇ ਅਸੀਂ ਕਿਸੇ ਦੇ ਧੀ ਪੁੱਤ ਹੈ ਨਹੀਂਗੇ। ਸਾਡੇ ਛੋਟੇ ਵੀਰਾਂ ਦੇ ਭਰਾਵਾਂ ਦੇ ਸਾਰਿਆਂ ਦੇ ਡਾਂਗਾਂ ਵਰ੍ਹਾਈਆਂ ਗਈਆਂ, ਖੂਨ ਕੱਢਿਆ ਗਿਆ ਗਾ, ਉੱਥੇ ਧੱਕੇ ਮਾਰੇ ਗਏ ਆ, ਪੱਗਾਂ ਨੂੰ ਹੱਥ ਪਾਏ ਗਏ ਆ ਬੱਚਿਆਂ ਦੇ। ਮੈਂ ਵੀਡੀਓ ਦੇਖ ਕੇ ਹੈਰਾਨ ਹੈਗਾ ਗਾ, ਇੱਕ ਪੱਗ ਬੰਨੀ ਵਾਲਾ ਕਾਂਸਟੇਬਲ ਦੂਜੇ ਪੱਗ ਬੰਨੀ ਵਾਲੇ ਸਟੂਡੈਂਟ ਦੇ ਪੱਗ ਦੇ ਹੱਥ ਪਾ ਕੇ ਉਹਨਾਂ ਨੂੰ ਧੱਕੇ ਦੇ ਰਿਹਾ ਹੈਗਾ ਗਾ। ਆਪਾਂ ਗੱਲਾਂ ਸਿੱਖੀ ਦੀਆਂ ਕਰਦੇ ਹੈਗੇ ਆ, ਇੱਥੇ ਵੀ ਮਾਈਂਡ ਵਾਸ਼ ਲੋਕਾਂ ਦੇ ਦੇਖੋ ਕਿੰਨੇ ਕਰ ਦਿੱਤੇ ਗਏ ਹੈਗੇ ਆ। ਗੱਲ ਕਰ ਰਹੇ ਆ, ਇਹ ਕਲਾਸਾਂ 'ਚ ਜਾ ਕੇ ਪ੍ਰੋਪੋਗੈਂਡੇ ਚਲਾ ਰਹੇ ਆ। ਇਹਨਾਂ ਦੇ ਜਿਹੜੇ ਸਟੂਡੈਂਟ ਵਿੰਗ ਹੈਗਾ, ਜਿਹੜੇ ਖੁਦ ਨੂੰ ਕਹਿੰਦੇ ਅਸੀਂ ਤਾਂ ਬੀਜੇਪੀ ਤੋਂ ਵੀ ਪਹਿਲਾਂ ਦੇ ਬਣੇ ਹੋਏ ਆ, ਕਹਿੰਦੇ ਵੀ ਸੈਂਟਰ ਦੀ ਯੂਨੀਵਰਸਿਟੀ ਬਣ ਗਈ ਤਾਂ ਇੱਥੇ ਫੀਸਾਂ ਘੱਟ ਜਾਣਗੀਆਂ। I I T, I I AIIMS ਹੈਗੇ ਆ, ਬੱਚੇ ਫੀਸਾਂ ਪਿੱਛੇ ਫਾਹੇ ਲੈ ਲੈ ਕੇ ਮਰਦੇ ਆ। ਉੱਥੇ ਪੱਖੇ ਲਾਏ ਜਾਂਦੇ ਆ, ਸਪਰਿੰਗਾਂ ਵਾਲੇ ਲਾਏ ਜਾਂਦੇ ਆ, ਵੀ ਜੇ ਕੋਈ ਅਟੈਂਪਟ ਕਰੇ ਤਾਂ ਬਚ ਜੇ, ਸਾਡੇ ਬਾਦ ਨਾ ਲੱਗੇ। ਪੰਤਾਲੀ ਯੂਨੀਵਰਸਿਟੀਆਂ ਹੈਗੀਆਂ ਸੈਂਟਰ ਦੀਆਂ, ਪੰਤਾਲੀ ਯੂਨੀਵਰਸਿਟੀਆਂ 'ਚ ਸੱਤ ਹਜ਼ਾਰ ਪਲੱਸ ਪ੍ਰੋਫੈਸਰਾਂ ਦੀ ਪੋਸਟ ਖਾਲੀ ਪਈ ਆ। ਇੱਥੇ ਕਈ ਕਾਲਜਾਂ 'ਚ ਸੱਤ ਹਜ਼ਾਰ ਜਵਾਕ ਨਹੀਂ ਹੁੰਦਾ, ਅਤੇ ਇਹ ਕਹਿੰਦੇ ਸੈਂਟਰ ਦੀ ਯੂਨੀਵਰਸਿਟੀ ਕਰ ਦਿਆਂਗੇ।
ਇਹ ਸਾਰੇ ਜੁਮਲੇ ਆ ਜੀ ਇਹਨਾਂ ਦੇ।
ਬਈ ਇਹ ਬੜਾ ਜ਼ਰੂਰੀ ਸੀਗਾ, ਬਾਈ ਨੇ ਜਿਸ ਤਰੀਕੇ ਨਾਲ ਕਿਹਾ ਕਿ ਮਾਈਂਡ ਵਾਸ਼ ਕੀਤੇ ਜਾ ਰਿਹਾ, ਦੱਸਿਆ ਜਾ ਰਿਹਾ ਜਾ ਜਾ ਕੇ ਸਟੂਡੈਂਟਾਂ ਨੂੰ ਉਹਨਾਂ ਦੇ ਡਿਪਾਰਟਮੈਂਟ ਦੇ ਵਿੱਚ, ਕਿ ਲੱਗਦਾ ਕਿ ਇਹ ਹੋਰ ਗੰਭੀਰ ਹੋ ਸਕਦਾ ਜੇ ਇਸ ਦੇ ਉੱਤੇ ਨਾ ਚਾਨਣਾ ਪਿਆ?
ਇਹ ਤੇ ਜੀ ਵੇਖੋ, ਜਿਹੜੀ ਉਹਦੀ ਸੈਂਟਰ ਦੇ ਮਤਲਬ ਸੰਘ ਦੀ ਗੱਲ ਹੋ ਰਹੀ ਆ ਨਾ, ਉਹ ਇਸ ਗੱਲੋਂ ਬੜੇ ਐਫੀਸ਼ੀਐਂਟ ਆ ਵੀ ਉਹਨਾਂ ਦੀ ਜਿਹੜੀ ਵਰਕਿੰਗ ਆ ਨਾ, ਵੀ ਉਹ ਇਸ ਤਰ੍ਹਾਂ ਵੀ ਉਹਨਾਂ ਨੇ ਘੁਸਪੈਠ ਕੀਤੀ ਹੋਈ ਆ ਵੀ ਕਲਾਸਰੂਮ 'ਚ ਉਹਨਾਂ ਦੇ ਵਰਕਰ ਬੈਠੇ ਹੋਏ ਨੇ ਐਜ਼ ਅ ਸਟੂਡੈਂਟ, ਜਿਹੜਾ ਨੈਰੇਟਿਵ ਨੂੰ ਪੁਸ਼ ਕਰ ਰਹੇ ਆ। ਸੋ ਜਿੱਦਾਂ ਇਹਨਾਂ ਨੇ ਗੱਲ ਵੀਰ ਨੇ ਕਹੀ ਆ ਵੀ ਇਹ ਸੈਂਟਰਲਾਈਜੇਸ਼ਨ ਦੇ ਜੋ ਵੀ ਪੋਜ਼ੀਟਿਵ ਨੈਗੇਟਿਵ ਹੈਗੇ ਆ, ਉਹ ਤਾਂ ਬਾ- ਬੜੀਆਂ ਬਾਅਦ ਦੀਆਂ ਗੱਲਾਂ। ਸਾਡੀ ਯੂਨੀਵਰਸਿਟੀ ਕਿਸੇ ਕੋਲ ਕਿਉਂ ਜਾਵੇ? ਵੀ ਜੇ ਸਟੇਟ ਦੀ ਯੂਨੀਵਰਸਿਟੀ ਆ, ਬਾਕੀ ਤੁਸੀਂ ਬੰਬੇ ਹੋ ਗਈ, ਉਸਮਾਨੀਆ ਲਾ ਲਓ, ਜਿੱਥੇ ਜਿੱਥੇ ਨਵੀਆਂ ਸਟੇਟਾਂ ਬਣੀਆਂ, ਪਹਿਲਾਂ ਸਟੇਟ ਨੂੰ ਨਵੀਂ ਯੂਨੀਵਰਸਿਟੀ ਦਿੱਤੀ ਗਈ ਪੁਰਾਣੀ, ਨਵੀਆਂ ਨੂੰ ਨਵੀਆਂ ਉਸਾਰ ਕੇ ਦਿੱਤੀਆਂ ਗਈਆਂ। ਇੱਧਰ ਨਵਿਆਂ ਨੇ ਨਵੀਆਂ ਉਸਾਰ ਵੀ ਲਈਆਂ ਨੇ, ਤਾਂ ਵੀ ਪੁਰਾਣਿਆਂ ਨੇ। ਤੇ ਇਹ ਵੇਖੋ ਵੀ ਉਹ ਉਹ ਤਾਂ ਵਿਚਾਰੇ ਚਲੇ ਗਏ ਪਾਰਟੀ ਦੇ ਤੌਰ ਤੇ ਵਿੱਚੋਂ ਦੀ, ਸੈਂਟਰ ਆਪ ਕਾਬਜ਼ ਹੋ ਗਿਆ ਦੋਵਾਂ ਦੀ ਲੜਾਈ ਦੇ ਵਿੱਚ ਆਪ। ਹੁਣ ਕਿਉਂਕਿ ਪੰਜਾਬ ਦੀ ਫਿਰ ਵੀ ਇੱਥੇ ਮਾੜੀ ਮੋਟੀ ਸੈਨੇਟ ਦੇ ਥਰੂ ਆ ਸੇਇੰਗ, ਹੋਰ ਕੋਈ ਸੇਇੰਗ ਨਹੀਂ ਪੰਜਾਬ ਦੀ ਇਹਦੇ ਤੇ ਹੈਗੀ, ਸਿਰਫ ਇੱਕ ਸੈਨੇਟ ਦੇ ਥਰੂ ਆ। ਇਹ ਚਾਹੁੰਦੇ ਵੀ ਉੱਥੋਂ ਖਤਮ ਕਰ ਦਈਏ, ਕਿਉਂਕਿ ਪਤਾ ਵੀ ਜਿੱਦਣ ਨੌਜਵਾਨ ਜਾਗੇ, ਜਿੱਦਾਂ ਅੱਜ ਜਾਗੇ ਆ, ਤੇ ਯੂਨੀਵਰਸਿਟੀ ਪੰਜਾਬ ਦੀ ਕਰਕੇ ਜਾਣਗੇ ਪੰਜਾਬ ਦੇ ਨਾਂ।
ਬਾਕੀ ਜਿਹੜਾ ਅੱਜ ਵਰਤਾਰਾ ਹੋਇਆ ਵਾ, ਡਾਂਗਾਂ ਜਵਾਕਾਂ ਤੇ ਵਰ੍ਹਾਈਆਂ ਗਈਆਂ ਨੇ, ਇਹ ਅਸੀਂ ਮੋਰਚੇ ਵੱਲੋਂ ਵੀਸੀ ਵੀਸੀ ਮੈਡਮ ਨੂੰ ਤੇ ਜਿੰਨਾ ਵੀ ਪੂਰਾ ਪੁਲਿਸ ਪ੍ਰਸ਼ਾਸਨ ਆ, ਚੰਡੀਗੜ੍ਹ ਪੁਲਿਸ ਦਾ ਪ੍ਰਸ਼ਾਸਨ ਆ, ਇਹਨਾਂ ਨੂੰ ਕਹਿਣਾ ਚਾਹੁੰਦੇ ਆ ਵੀ ਇਹ ਤੁਸੀਂ ਡਾਂਗਾਂ ਵਰ੍ਹਾ ਲਓ ਭਾਵੇਂ ਗੋਲੀਆਂ ਚਲਾ ਲਓ, ਇਹ ਇੱਥੋਂ ਸੰਘਰਸ਼ ਤਿੱਖਾ ਹੋਊਗਾ, ਇਹ ਬਹਿਣ ਵਾਲੇ ਲੋਕ ਹੈ ਨਹੀਂ ਗੇ।
ਠੀਕ ਹੈ, ਬਹੁਤ ਸ਼ੁਕਰੀਆ। ਤਾਂ ਨੌਜਵਾਨ ਸਾਡੇ ਨਾਲ ਸੀਗੇ, ਗੱਲਬਾਤ ਕੀਤੀ ਹੈ। ਜਿਸ ਤਰੀਕੇ ਦੇ ਨਾਲ ਅੱਜ ਵਤੀਰਾ ਕੀਤਾ ਗਿਆ ਉਸ ਦੀ ਨਿਖੇਧੀ ਕਰ ਰਹੇ ਆ, ਕਹਿੰਦੇ ਇਸ ਤਰੀਕੇ ਨਾਲ ਨਹੀਂ ਹੋਣਾ ਚਾਹੀਦਾ ਸੀਗਾ। ਪਰ ਨਾਲ ਦੀ ਨਾਲ ਇਹ ਵੀ ਕਈ ਸਵਾਲ ਸੀਗੇ ਕਿ ਪੰਜਾਬ ਦੇ ਮੁੱਖ ਮੰਤਰੀ ਆਏ ਇੱਥੇ ਆ ਕੇ ਗੱਲ ਸੁਣ ਕੇ ਜਾਂਦੇ, ਇਕੱਲਾ ਬਿਆਨ ਦੇਣਾ ਹੀ ਇਕੱਲਾ ਕਾਫੀ ਨਹੀਂ ਸੀਗਾ। ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰ ਹੁੰਦੀ ਹੈ ਕਿ ਮੀਟਿੰਗ ਦੇ ਵਿੱਚ ਕੋਈ ਸਿੱਟਾ ਨਿਕਲੇਗਾ ਜਾਂ ਨਹੀਂ, ਜੋ ਮੈਡਮ ਦੇ ਹਿਸਾਬ ਨਾਲ ਕਿਹਾ ਜਾ ਰਿਹਾ ਕਿ ਮੀਟਿੰਗ ਕਰ ਲੈਂਦੇ ਆ, ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰ ਹੁੰਦੀ ਹੈ ਇਹ ਵੀ ਦੇਖਣਾ ਹੋਏਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ। ਕੈਮਰਾ ਸਹਿਯੋਗ ਦੇ ਸੀ ਜਗਮੀਤ, ਧੰਨਵਾਦ।